ਨਮਸਕਾਰ, ਜੈ ਹਿੰਦ ਦੋਸਤੋ। ਮੈਂ ਪਵਨ ਮੁਖੀਜਾ, MUKHIJA REAL NEWS ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਆਮ ਤੌਰ ਤੇ ਸੁਣਿਆ ਜਾਂਦਾ ਹੈ ਕਿ ਜ਼ਮੀਨੀ ਸੌਦੇ ਦੇ ਵਿੱਚ ਧੋਖਾ ਹੋ ਗਿਆ, ਧੋਖਾਧੜੀ ਹੋ ਗਈ, ਬਿਆਨਾ ਹੋਇਆ, ਰਜਿਸਟਰੀ ਨਹੀਂ ਹੋਈ, ਲੱਖਾਂ ਦੀ ਧੋਖਾਧੜੀ ਹੋ ਗਈ, ਲੱਖਾਂ ਦਾ ਫਰੋਡ ਹੋ ਗਿਆ। ਤਾਂ ਕਈ ਵਾਰੀ ਕਰੋੜਾਂ ਦੇ ਫਰੋਡ ਦੀ ਵੀ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਹੁਣ ਇੱਕ ਜਿਹੜਾ ਫਰੋਡ ਹੋਇਆ, ਉਹ ਹੋਇਆ ਆਮ ਆਦਮੀ ਪਾਰਟੀ ਦੇ ਨੇਤਾ ਦੇ ਨਾਲ। ਆਮ ਆਦਮੀ ਪਾਰਟੀ ਦੇ ਨੇਤਾ ਦੇ ਨਾਲ ਨਾਲ ਉਹ MLA ਕੌਰਡੀਨੇਟਰ ਵੀ ਹੈ। ਉਸਨੇ ਜ਼ਮੀਨ ਦਾ ਸੌਦਾ ਕੀਤਾ, 4 ਕਿੱਲੇ ਜ਼ਮੀਨ ਸੀ, 4 ਕਰੋੜ ਸੌਦਾ ਹੋਇਆ, 80 ਲੱਖ ਰੁਪਏ ਬਿਆਨੇ ਤੌਰ ਤੇ ਦੇ ਦਿੱਤਾ ਗਿਆ। ਪਰ ਜਦੋਂ ਸਮਝੌਤੇ ਤਹਿਤ, ਐਗਰੀਮੈਂਟ ਤਹਿਤ ਨਾ ਤਾਂ ਉਸ ਮਾਲਕ ਨੇ ਰਜਿਸਟਰੀ ਕਰਵਾਈ ਤੇ ਨਾ ਹੀ ਪੈਸੇ ਵਾਪਸ ਕੀਤੇ, ਜਿਸ ਤੋਂ ਬਾਅਦ MLA ਕੌਰਡੀਨੇਟਰ ਆਮ ਆਦਮੀ ਪਾਰਟੀ ਦੇ ਨੇਤਾ ਦੀ ਸ਼ਿਕਾਇਤ ਤੇ ਬਨੂੜ ਪੁਲਿਸ ਵੱਲੋਂ ਦੋ ਮਹਿਲਾਵਾਂ ਸਮੇਤ 3 ਲੋਕਾਂ ਦੇ ਖਿਲਾਫ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਕੇਸ ਦਰਜ ਕਰ ਲਿਆ ਗਿਆ ਹੈ। ਦੋਸਤੋ, ਸਾਡੇ ਰਾਜਪੁਰਾ ਦੇ ਆਮ ਆਦਮੀ ਪਾਰਟੀ ਦੇ ਨੇਤਾ MLA ਕੌਰਡੀਨੇਟਰ ਸ਼ਾਮ ਸੁੰਦਰ ਵਧਵਾ, ਜ਼ਮੀਨ ਜਿਹਦਾ ਸੌਦਾ ਹੋਇਆ ਉਹ ਗੱਜੂ ਖੇੜਾ ਦੇ ਕੋਲ ਹੈ, ਗੱਜੂ ਖੇੜਾ ਮਾਨਕਪੁਰ ਰੋਡ ਤੇ ਦੱਸੀ ਜਾਂਦੀ ਹੈ। 4 ਕਿੱਲੇ ਜ਼ਮੀਨ ਹੈ। 4 ਕਿੱਲੇ ਜ਼ਮੀਨ ਦਾ 1 ਕਰੋੜ ਰੁਪਏ ਕਰੀਬ ਪ੍ਰਤੀ ਕਿੱਲਾ ਸੌਦਾ ਹੋਇਆ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ 4 ਕਿੱਲੇ ਸੀ 4 ਕਰੋੜ ਰੁਪਏ ਦਾ ਸੌਦਾ ਹੋ ਗਿਆ, ਐਗਰੀਮੈਂਟ ਹੋ ਗਿਆ। ਸ਼ਾਮ ਸੁੰਦਰ ਵਧਵਾ ਵੱਲੋਂ ਜਿਹੜੇ ਦਸ਼ਮੇਸ਼ ਕਲੋਨੀ ਦੇ ਰਹਿਣ ਵਾਲੇ ਨੇ, ਉਹਨਾਂ ਨੇ 4 ਕਰੋੜ ਰੁਪਏ ਦਾ 4 ਕਿੱਲੇ ਦਾ ਸੌਦਾ ਕਰਨ ਤੋਂ ਬਾਅਦ 80 ਲੱਖ ਰੁਪਏ ਬਿਆਨੇ ਦੇ ਤੌਰ ਤੇ ਵੀ ਦੇ ਦਿੱਤੇ। 80 ਲੱਖ ਰੁਪਏ ਦੇ ਦਿੱਤੇ ਗਏ ਤੇ 6 ਮਹੀਨੇ ਦਾ ਸਮਾਂ ਵੀ ਰੱਖ ਲਿਆ ਗਿਆ ਕਿ 6 ਮਹੀਨੇ ਵਿੱਚ ਰਜਿਸਟਰੀ ਕਰਵਾ ਦਿੱਤੀ ਜਾਵੇਗੀ ਜਾਂ ਹੋ ਜਾਵੇਗੀ। ਇਹ ਵੀ ਦੱਸਿਆ ਜਾਂਦਾ ਹੈ ਕਿ ਮਾਲਕ ਵੱਲੋਂ ਉਸ ਤੋਂ ਪਹਿਲੇ ਵੀ ਲਗਭਗ 3 ਮਹੀਨੇ ਪਹਿਲੇ ਵੀ ਰਜਿਸਟਰੀ ਕਰਾਉਣ ਦੀ ਗੱਲ ਸ਼ਾਮ ਸੁੰਦਰ ਵਧਵਾ ਨੂੰ ਕੀਤੀ ਗਈ, ਪਰ ਐਗਰੀਮੈਂਟ 6 ਮਹੀਨੇ ਦਾ ਸੀ। ਜਦੋਂ ਰਜਿਸਟਰੀ ਦਾ ਸਮਾਂ ਆਇਆ ਤਾਂ ਲੱਗਦਾ ਕਿ ਮਾਲਕ ਨੇ ਕੁਝ ਹੋਰ ਹੀ ਸੋਚ ਲਿਆ। ਮਾਲਕ ਵੱਲੋਂ ਜੋ ਇੱਕ 6 ਮਹੀਨੇ ਦਾ ਸਮਾਂ ਦਿੱਤਾ ਗਿਆ ਸੀਗਾ, ਜਦੋਂ ਸ਼ਿਕਾਇਤਕਰਤਾ ਸ਼ਾਮ ਸੁੰਦਰ ਵਧਵਾ ਵੱਲੋਂ ਮਾਲਕ ਨੂੰ ਰਜਿਸਟਰੀ ਕਰਵਾਉਣ ਦੀ ਗੱਲ ਕੀਤੀ ਗਈ ਤਾਂ ਮਾਲਕ ਵੱਲੋਂ ਟਾਲ ਮਟੋਲ ਕਰਨਾ ਸ਼ੁਰੂ ਕਰ ਦਿੱਤਾ, ਬਹਾਨੇਬਾਜ਼ੀ ਸ਼ੁਰੂ ਕਰ ਦਿੱਤੀ।
80 ਲੱਖ ਰੁਪਇਆ ਸ਼ਾਮ ਸੁੰਦਰ ਵਧਵਾ ਵੱਲੋਂ ਦਿੱਤਾ ਹੋਇਆ ਸੀ। ਤਾਂ ਉਹਨਾਂ ਨੇ ਜਦੋਂ ਗੱਲ ਕਰਦੇ ਸੀ ਰਜਿਸਟਰੀ ਕਰਵਾਉਣ ਦੀ ਜਾਂ ਪੈਸੇ ਵਾਪਸ ਕਰਨ ਦੀ, ਆਰੋਪ ਹੈ ਕਿ ਕਥਿਤ ਤੌਰ ਤੇ ਸ਼ਾਮ ਸੁੰਦਰ ਵਧਵਾ ਨੂੰ ਧਮਕੀਆਂ ਵੀ ਦਿੱਤੀ ਜਾਂਦੀ ਰਹੀਆਂ। ਆਖਰ ਜਦੋਂ ਮਾਲਕ ਵੱਲੋਂ ਪੈਸੇ ਲੈਣ ਦੇ ਬਾਵਜੂਦ ਹੀ ਨਾ ਪੈਸੇ ਵਾਪਸ ਕੀਤੇ, ਨਾ ਰਜਿਸਟਰੀ ਕਰਵਾਈ, ਤਾਂ ਉਹਨਾਂ ਕੋਲ ਇੱਕ ਰਸਤਾ ਬਚਦਾ ਸੀਗਾ, ਉਹ ਸੀ ਕਾਨੂੰਨ ਦਾ ਸਹਾਰਾ ਲੈਣਾ। ਆਖਰ ਸ਼ਾਮ ਸੁੰਦਰ ਵਧਵਾ ਵੱਲੋਂ ਇਸ ਸੰਬੰਧੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ। ਸ਼ਿਕਾਇਤ ਕੀਤੀ ਗਈ। ਇਹ ਜੋ ਸੌਦਾ ਦੱਸਿਆ ਗਿਆ ਕਿ ਪਿਛਲੇ ਸਾਲ ਇਹ ਸੌਦਾ ਹੋਇਆ ਸੀਗਾ ਜ਼ਮੀਨ ਦਾ। ਸ਼ਿਕਾਇਤ ਕਰਨ ਤੋਂ ਬਾਅਦ, ਸ਼ਿਕਾਇਤ ਹੋਣ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜਾਂਚ ਕੀਤੀ ਗਈ। ਪੁਲਿਸ ਨੇ ਬਨੂੜ ਥਾਣੇ ਵਿੱਚ ਤਿੰਨ ਲੋਕਾਂ ਦੇ ਖਿਲਾਫ ਕੇਸ ਦਰਜ ਕਰ ਲਿਆ। ਉਹਨਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਖਿਲਾਫ ਕੇਸ ਦਰਜ ਹੋਇਆ, ਉਹਨਾਂ ਵਿੱਚ ਓਮ ਪ੍ਰਕਾਸ਼ ਸਚਦੇਵਾ, ਊਸ਼ਾ ਰਾਣੀ ਗੱਜੂਖੇੜਾ ਨਿਵਾਸੀ ਅਤੇ ਸੁਦੇਸ਼ ਰਾਣੀ ਦੇਵੀਗੜ੍ਹ ਨਿਵਾਸੀ ਦੱਸੇ ਜਾ ਰਹੇ ਨੇ। ਇਹਨਾਂ ਦੇ ਜਿਹੜੀਆਂ ਧਾਰਾਵਾਂ ਤਹਿਤ ਕੇਸ ਦਰਜ ਹੋਇਆ, 406 ਵਿਸ਼ਵਾਸਘਾਤ, 420 ਧੋਖਾਧੜੀ, 120 ਬੀ ਅਪਰਾਧਿਕ ਸਾਜ਼ਿਸ਼ ਰਚਨਾ, 506 ਧਮਕੀਆਂ ਦੇਣਾ ਤਹਿਤ ਕੇਸ ਦਰਜ ਕੀਤਾ ਗਿਆ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੁਲਿਸ ਇਸ ਕੇਸ ਦੇ ਵਿੱਚ ਅੱਗੇ ਫਰਦਰ ਕੀ ਇਨਵੈਸਟੀਗੇਸ਼ਨ ਕਰਦੀ ਹੈ ਤੇ ਕੀ ਐਕਸ਼ਨ ਲੈਂਦੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ।